ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਾਢੇ ਪੰਜ, ਸਵਾ ਪੰਜ ਕੁ ਦਾ ਟਾਈਮ ਹੋ ਗਿਆ। ਅਵਿਜੋਤ ਗਿਆ ਨਹਾਉਣ ਤੇ ਇੱਧਰ ਮੈਂ ਲੱਗੀ ਹਾਂ ਆਟਾ ਗੁੰਨਣ। ਚਾਹ ਬਣਨੀ ਰੱਖਤੀ, ਆਟਾ ਗੁੰਨ ਹੋ ਰਿਹਾ ਮੇਰਾ। ਬਸ ਹੁਣ ਆਟਾ ਗੁੰਨ ਕੇ ਮੈਂ ਲੱਗੂਗੀ ਰੋਟੀਆਂ ਬਣਾਉਣ। ਤੇ ਅੱਜ ਇਹਨਾਂ ਦਾ ਐਗਜ਼ਾਮ ਬਸ ਇੱਕ ਰਹਿ ਗਿਆ, ਅੱਜ ਦਾ ਹੋ ਗਿਆ, ਫਿਰ ਇੱਕ ਰਹਿ ਗਿਆ ਪੰਦਰਾਂ ਤਰੀਕ ਨੂੰ। ਤੇ ਮੈਂ ਜਲਦੀ ਜਲਦੀ ਹੁਣ ਆਪਣਾ ਕੰਮ ਕਾਰ ਨਿਬੇੜ ਦੇਣੇ ਆ। ਬੱਚਿਆਂ ਜੋਗੀ ਖਾਣ ਜੋਗੀ ਬਣਾ ਕੇ ਆਟਾ ਗੁੰਨ ਲੈਣਾ, ਪਰ ਮੈਂ ਹੁਣ ਬੱਚਿਆਂ ਜੋਗੀ ਇੱਕ ਇੱਕ ਫੁਲਕਾ ਬਣਾ ਕੇ ਜਾਂ ਪਰਾਂਠਾ ਵਗੈਰਾ ਬਣਾ ਕੇ ਫਿਰ ਉਹਨਾਂ ਨੂੰ ਖਵਾ ਦੇਣਾ। ਚਾਹ ਬਣ ਰਹੀ ਆ, ਸਹਿਜ ਦੇ ਪਾਪਾ ਸੁੱਤੇ ਪਏ ਨੇ, ਸਹਿਜ ਹਜੇ ਉੱਠਣਾ ਸਹਿਜ ਨੇ ਪਹਿਲਾਂ ਵੀ ਉੱਠਦਾ ਹੁੰਦਾ ਤੇ ਮੈਂ ਤੇ ਉਹ ਵੀ ਪਹਿਲਾਂ ਉੱਠ ਜਾਂਦੇ ਆ। ਬਾਕੀ ਜੀ ਹੁਣ ਇਹਨੂੰ ਮੈਂ ਬਣ ਆਟਾ ਗੁੰਨ ਲਵਾਂ, ਤੁਸੀਂ ਰੱਖੋ ਇੱਥੇ ਫੋਨ ਨੂੰ, ਮੈਂ ਗੁੰਨਾ ਆਟਾ। ਬਸ ਹੁਣ ਇਹਨਾਂ ਦਾ ਜਦੋਂ ਸਟਾਰਟ ਹੋ ਜਾਣਾ ਫਿਰ ਹੋਰ ਟਾਈਮ ਚੇਂਜ ਹੋ ਜਾਣਾ। ਉਹੀ ਫਿਰ ਪੌਣੇ ਕੁ ਸੱਤ ਆਇਆ ਕਰੂਗੀ ਵੈਨ, ਸਾਢੇ ਛੇ ਪੌਣੇ ਸੱਤ। ਗਰਮੀਆਂ 'ਚ ਕਾਫੀ ਜ਼ਿਆਦਾ ਜਲਦੀ ਆਉਂਦੀ ਆ, ਫਿਰ ਤਾਂ ਚਾਰ ਵਜੇ ਉੱਠਣਾ ਪੈਂਦਾ ਏ। ਚਾਰ ਵਜੇ ਉੱਠ ਕੇ ਫਿਰ ਕੰਮ ਕਾਰ ਨਿਬੜਦੇ ਜੀ। ਸਰਦੀਆਂ 'ਚ ਤਾਂ ਲੇਟ ਹੁੰਦਾ ਏ। ਸਹਿਜ, ਸਹਿਜੂ, ਸਹਿਜੂ, ਸਹਿਜ ਥੋੜਾ ਜਿਹਾ ਲੇਟ ਉੱਠ ਕਹੇ ਤੇ ਬਾਰ ਬਾਰ ਉੱਠਦੀ ਹੈ, ਚਾਰ ਤੇ ਨਹੀਂ ਉੱਠਦੀ।
ਸਹਿਜੂ, ਸਹਿਜ, ਉੱਠ ਜਾ। ਉੱਠ ਜਾ, ਉੱਠ ਜਾ, ਜਲਦੀ ਕਰ, ਬੈਨ ਲੰਘ ਜੂ ਫਿਰ। ਅੱਜ ਮੈਂ ਕਿਹਾ ਤੁਹਾਡੇ ਨਾਲ ਮਾਰਨਿੰਗ ਰੂਟੀਨ ਸ਼ੁਰੂ। ਅੱਗੇ ਮੈਂ ਪਹਿਲਾਂ ਜਦੋਂ ਮੈਂ ਪਹਿਲਾਂ ਪਹਿਲਾਂ ਵਲੌਗ ਬਣਾਉਣੇ ਸ਼ੁਰੂ ਕੀਤੇ ਸੀ ਨਾ, ਮੈਂ ਮਾਰਨਿੰਗ ਤੋਂ ਰੂਟੀਨ ਤੋਂ ਆਪਣੇ ਸ਼ੁਰੂ ਕਰਦੀ ਹੁੰਦੀ ਸੀ। ਸਵੇਰੇ ਉੱਠਣ ਸਾਰ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੀ ਸੀ। ਤੇ ਮੇਰੀ ਚਾਹ ਉਬਲਣ ਵਾਲੀ ਆ, ਆਟਾ ਵੀ ਬਸ ਗੁੰਨਿਆ ਹੋ ਗਿਆ। ਅੱਗੇ ਤੁਹਾਡੇ ਨਾਲ ਸਵੇਰੇ ਉੱਠਣਾ ਨਾ ਮੈਂ ਸ਼ੁਰੂਆਤ ਕੀਤੀ ਆ, ਉਹ ਤਾਂ ਐਂ ਹੁੰਦਾ ਸੀ ਵੀ ਹਾਏ ਵਲੌਗ ਕਿਵੇਂ ਬਣਾਈਏ, ਕੀ ਬਣਾਈਏ ਵਲੌਗ 'ਚ। ਉੱਠ ਜਾ, ਉੱਠ ਜਾ ਪੁੱਤ। ਅਭੀ ਵੀ ਨਹੀਂ ਤੰਗ ਕਰਦਾ, ਅਭੀ ਤਾਂ ਇੱਕ ਹਾਕ ਤੇ ਉੱਠ ਖੜਦਾ। ਹੁਣ ਸ਼ਾਇਦ ਇੱਕ ਵੀ ਆ, ਮੇਰੇ ਫਲੈਸ਼ 'ਚ ਇੰਨਾ ਟਾਈਮ ਲਾਉਣਾ ਹੈ, ਬਾਥਰੂਮ 'ਚ ਇੰਨਾ ਟਾਈਮ ਲਾਉਣਾ, ਹਾਕਾਂ ਮਾਰ ਮਾਰ ਕੱਢਣੀ ਪੈਂਦੀ ਆ। ਸਵੇਰੇ ਹੀ ਆਟਾ ਗੁੰਨਦੀ ਹੁੰਦੀ ਹਾਂ, ਮੈਨੂੰ ਰਾਤ ਦਾ ਆਟਾ ਗੁੰਨਣਾ ਮੈਂ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ, ਪਰ ਹੁਣ ਕਈ ਵਾਰ ਮੈਂ ਸਵੇਰ ਦਾ ਆਟਾ ਸ਼ਾਮ ਨੂੰ ਗੁੰਨ ਲੈਂਦੀ ਹੁੰਦੀ ਹਾਂ, ਸਵੇਰ ਸ਼ਾਮ ਦਾ ਇਕੱਠਾ। ਫਰਿੱਜ ਵਾਲੇ ਆਟੇ ਦੀ ਥੋੜ੍ਹੀ ਰੋਟੀ ਔਖੀ ਲੱਗਦੀ ਹੈ ਸਵੇਰੇ ਸਵੇਰੇ।
ਕਿਹਨਾਂ ਕਿਹਨਾਂ ਦੇ ਹਸਬੈਂਡ ਦਾ ਇਹ ਡਾਇਲੋਗ ਹੁੰਦਾ ਹੈ ਜਦੋਂ ਛੁੱਟੀ ਵਾਲੇ ਦਿਨ ਤੁਸੀਂ ਲੇਟ ਉੱਠਦੇ ਆ ਤਾਂ ਇਹ ਗੱਲ ਜ਼ਰੂਰ ਕਹਿੰਦੇ ਹੁੰਦੇ ਨੇ ਵੀ ਜਲਦੀ ਉੱਠਿਆ ਕਰ, ਸਵੇਰੇ ਸਾਜਰੇ ਉੱਠਿਆ ਕਰ। ਬਾਕੀ ਦਿਨ ਮੈਂ ਦੇਖ ਲਓ ਸਾਜਰੇ ਉੱਠਦੀ ਆ, ਉਹ ਨਹੀਂ ਦਿਖਦਾ ਹੈਗਾ, ਸੁੱਤੇ ਹੋਏ ਆਰਾਮ ਨਾਲ। ਅਤੇ ਜਿੱਦਣ ਛੁੱਟੀ ਹੁੰਦੀ ਆ ਉੱਦਣ ਮੈਂ ਕਹਿ ਕੇ ਸੌਂਦੀ ਹੁੰਦੀ ਵੀ ਅੱਜ ਮੈਨੂੰ ਸਾਜਰੇ ਉਠਾ ਲਈ, ਮੈਂ ਥੋੜ੍ਹਾ ਲੇਟ ਉੱਠੂੰਗੀ। ਅਤੇ ਉੱਦਣ ਰਾਤ ਨੂੰ ਕਹਿ ਦਿੰਦੀ ਸਾਜਰੇ ਉੱਠਣਾ ਚਾਹੀਦਾ ਆਪਾਂ ਨੂੰ, ਲੇਟ ਬਹੁਤ ਉੱਠਦੇ ਆ। ਮੈਂ ਕਿਹਾ ਬਈ ਮੈਂ ਨਹੀਂ ਉੱਠਦੀ, ਤੁਸੀਂ ਲੇਟ ਉੱਠਦੇ ਹੋ, ਮੈਂ ਤਾਂ ਸਾਜਰੇ ਉੱਠ ਜਾਂਦੀ ਹਾਂ ਆਪਣਾ। ਅਤੇ ਕਿਹਨਾਂ ਕਿਹਨਾਂ ਦੇ ਜ਼ਰੂਰ ਕਮੈਂਟ ਕਰਕੇ ਦੱਸਿਓ। ਚਲੋ ਜੀ, ਹੁਣ ਮੈਂ ਤੁਹਾਨੂੰ ਫਿਰ ਮਿਲੂੰਗੀ। ਹੁਣ ਮੈਂ ਲੱਗ ਜਾਵਾਂ ਆਪਣੇ ਕੰਮਾਂ ਕਾਰਾਂ 'ਤੇ, ਫਿਰ ਮਿਲਦੀ ਹਾਂ ਤੁਹਾਨੂੰ, ਠੀਕ ਹੈ। ਆ ਗਿਆ ਮੇਰਾ ਪੁੱਤ ਵੀ। ਗੁੱਡ ਮਾਰਨਿੰਗ ਕਰ। Good morning, good morning. ਤੇ ਕਿਉਂਕਿ ਹੁਣ ਮੇਰੀਆਂ ਆਵਾਜ਼ਾਂ ਉੱਚੀ ਉੱਚੀ ਵੱਜਣਗੀਆਂ ਤਾਂ ਦੀਦੀ ਬਾਥਰੂਮ ਚੋਂ ਨਿਕਲੂਗੀ, ਨਹੀਂ ਤਾਂ ਸਾਡੀ ਦੀਦੀ ਉੱਥੇ ਬੈਠੀ ਰਹੂਗੀ। ਮੈਂ ਵੀ ਉਹਨੂੰ ਕਹਿ ਰਹੀ ਹੁੰਦੀ ਹਾਂ, ਮੈਂ ਕਿਹਾ ਤੂੰ ਬਾਅਦ ਵਿੱਚ ਹੋ ਜਾ ਕਰ ਤਿਆਰ, ਵੀ ਪਹਿਲਾਂ ਸਹਿਜ ਨੂੰ ਹੋ ਜਾਣ ਦੇ, ਉਹ ਟਾਈਮ ਵੱਧ ਲਾਉਂਦੀ ਆ। ਇਹ ਕਹਿੰਦਾ ਮੰਮਾ ਇਹ ਤਾਂ ਮੈਨੂੰ ਵੀ ਲੇਟ ਕਰਾ ਦੂਗੀ, ਫਿਰ ਮੈਨੂੰ ਮੈਨੂੰ ਤਾਂ ਪਹਿਲਾਂ ਹੀ ਉਠਾ ਲਿਆ ਕਰੋ। ਮੈਂ ਇੱਕ ਵਾਰ ਕਹਿਣੀ ਹੁੰਦੀ ਹਾਂ ਵੀ ਉਹ ਵੀ ਸਹਿਜ ਉੱਠ ਜਾ, ਇਹ ਉੱਠ ਜਾਂਦਾ, ਉਹਦਾ ਘੋੜੇ ਵੇਚ ਕੇ ਹੋਈ ਹੁੰਦੀ ਕਿਉਂਕਿ ਸੌਂਦੀ ਲੇਟ ਆ। ਰਾਤ ਨੂੰ ਅਸੀਂ ਗਾਲਾਂ ਕੱਢ ਕੱਢ ਕੇ ਸੁਲਾਉਂਦੇ ਹਾਂ ਵੀ ਸੋ ਜਾ, ਸੋ ਜਾ, ਸੋ ਜਾ, ਸਵੇਰੇ ਜਲਦੀ ਉੱਠਣਾ। ਚਲੋ ਜੀ, ਫਿਰ ਮੈਂ ਤੁਹਾਨੂੰ ਫਿਰ ਮਿਲਦੀ ਹਾਂ, ਠੀਕ ਹੈ ਜੀ। ਹਾਂਜੀ ਫਰੈਂਡਸ, ਕੱਪੜੇ ਮੈਂ ਪਾਏ ਮਸ਼ੀਨ 'ਚ, ਦੋਨੇ ਰੂਮ ਵੀ ਕਲੀਨ ਕਰਤੇ, ਸੈਟਿੰਗ ਕਰਤੀ ਮਤਲਬ ਕਿ ਰੂਮਸ ਵਗੈਰਾ ਦੀ। ਅਤੇ ਬਸ ਹੁਣ ਝਾੜੂ ਪੋਚਾ ਲਾਉਣਾ ਹੈ। ਕੱਪੜੇ ਮਸ਼ੀਨ 'ਚ ਪਾ ਕੇ ਆ ਗਈ। ਬੱਦਲ ਵਾਲੀ ਬੱਦਲਵਾਈ ਅੱਜ ਹੋਈ ਹੋਈ ਆ। ਅੱਜ ਪਹਿਲਾਂ ਮੈਂ ਰਜਾਈ ਚੱਕਣ ਦੀ ਸਲਾਹ ਸੀਗੀ, ਮੈਂ ਕਿਹਾ ਕੋਈ ਪਤਾ ਨਹੀਂ ਹੁੰਦਾ ਬਾਰਿਸ਼ ਦਾ ਹੈ ਨਾ, ਵੀ ਫੇਰ ਦੁਬਾਰੇ ਕੱਢਾਂਗੇ, ਫੇਰ ਚਾਦਰਾਂ ਵਿਛਾਵਾਂਗੇ ਦੂਜੀਆਂ। ਫਿਰ ਮੈਂ ਕਿਹਾ ਹਜੇ ਵੀ ਦੇਖ ਲੈਂਦੇ ਇੱਕ ਦੋ ਦਿਨ, ਫਿਰ ਮੈਂ ਬੈੱਡ ਸ਼ੀਟ ਵਗੈਰਾ ਸਾਰੀ ਚੇਂਜ ਕਰ ਦੂੰਗੀ। ਨਹੀਂ, ਮੈਂ ਅੱਜ ਕਾਟਨ ਦੀਆਂ ਵਿਛਾਉਣ ਲੱਗੀ ਸੀਗੀ। ਅਤੇ ਬੱਚੇ ਸਕੂਲ ਚਲੇ ਗਏ ਸੀਗੇ, ਸ਼ਾਇਦ ਪਾਪਾ ਆਪਣੇ ਕੰਮ 'ਤੇ ਚਲੇ ਗਏ ਸੀ, ਮੈਂ ਆਪਣੇ ਕੰਮ 'ਤੇ ਲੱਗ ਗਈ, ਮੈਂ ਆਪਣੀ ਡਿਊਟੀ ਕਰ ਰਹੀ ਹਾਂ, ਸ਼ਾਇਦ ਪਾਪਾ ਆਪਣੇ ਕੰਮ ਕੰਮ 'ਤੇ, ਸਾਰੇ ਸਾਰੇ ਆਪਣੀ ਆਪਣੀ ਡਿਊਟੀ ਭੁਗਤਾਉਣ ਚਲੇ ਗਏ। ਮੈਂ ਆਪਣਾ ਫਟਾਫਟ ਮੈਂ ਕਿਹਾ ਚਲੋ ਵੀ ਆਪਾਂ ਉਹ ਕਰ ਦਿੰਦੇ ਹਾਂ, ਧਨੀਆ ਤੋੜ ਕੇ ਰੱਖ ਦਿੰਦੇ ਹਾਂ, ਸ਼ਾਮ ਨੂੰ ਬਣਾਵਾਂਗੇ ਆਪਾਂ ਕਰੇਲੇ। ਦੇਖਦੀ ਹਾਂ ਮੈਂ ਕਿਹੜੇ ਟਾਈਮ ਬਣਾਉਂਦੀ ਹਾਂ, ਕਿਉਂਕਿ ਹੁਣ ਸੈਰ ਕਰਨ ਜੇ ਜਾਇਆ ਕਰਨਾ ਫਿਰ ਤਾਂ ਆ ਕੇ ਤੁਹਾਨੂੰ ਪਤਾ ਥਕਾਵਟ ਜਿਹੀ ਹੋ ਜਾਂਦੀ ਆ। ਦੇਖਦੀ ਹਾਂ ਬਾਕੀ ਹੁਣ ਮੈਂ ਕਿਹੜੇ ਟਾਈਮ ਵੀ ਚਾਰ ਕੁ ਵਜੇ ਤੋਂ ਪਹਿਲਾਂ ਬਣਾਇਆ ਕਰਾਂ ਸਬਜ਼ੀ ਸੁਬਜ਼ੀ ਕਿ ਆ ਕੇ। ਬਸ ਹੁਣ ਇਸ ਤੋਂ ਬਾਅਦ ਹੁਣ ਮੈਂ ਝਾੜੂ ਪੋਚਾ ਆਹ ਤੋੜ ਕੇ ਫਿਰ ਮੈਂ ਕਿਚਨ ਕਲੀਨ ਕਰਨੇ ਤੇ ਪਈ ਆ, ਭਾਂਡੇ ਮਾਂਜਣ ਤੇ ਪਏ ਨੇ ਹਜੇ। ਇਹ ਕਈ ਕਿਚਨ ਕਲੀਨ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਣਾ ਬਾਹਰ ਅੰਦਰ ਝਾੜੂ ਲਗਾ ਦੂੰਗੀ। ਝਾੜੂ ਲਗਾਉਣ ਤੋਂ ਬਾਅਦ ਫਿਰ ਮੈਂ ਕੱਪੜੇ ਕੱਢ ਕੇ ਪੋਚੇ ਪੂਚੇ ਲਾ ਕੇ ਟਾਈਮ ਹੋ ਗਿਆ ਜੀ, ਮੈਨੂੰ ਲੱਗਦਾ ਸਾਢੇ ਕੁ ਨੌ ਦਾ ਟਾਈਮ ਹੋ ਗਿਆ, ਕਿਉਂਕਿ ਨੌ ਨੌ ਵਜੇ ਸੈਰ ਦੇ ਪਾਪਾ ਗਏ ਨੇ, ਨੌ ਸਵਾ ਕੁ ਨੌ ਵਜੇ ਗਏ ਨੇ। ਅਤੇ ਨਾਲ ਦੀ ਨਾਲ ਹੀ ਆਪਾਂ ਆਪਣੀ ਰੋਟੀ ਖਾ ਕੇ ਕੱਪੜੇ ਪਾ ਲਏ ਸੀਗੇ ਮਸ਼ੀਨ ਦੇ ਵਿੱਚ। ਹੁਣ ਮੈਂ ਅੰਦਰ ਦੀ ਸੈਟਿੰਗ ਕਰਕੇ ਆ ਗਈ। ਮੈਂ ਕਿਹਾ ਚਲੋ ਹੁਣ ਪਹਿਲਾਂ ਧਨੀਆ ਫਿਰ ਸੁੱਕ ਜਾਂਦਾ, ਧਨੀਆ ਨਾ ਖਰਾਬ ਜਿਹਾ ਹੋ ਜਾਂਦਾ। ਮੈਂ ਕਿਹਾ ਪਹਿਲਾਂ ਨਾ ਤੋੜ ਕੇ ਜੇ ਰੱਖ ਲਵਾਂ ਸਵਾਰ ਕੇ, ਸ਼ਾਮ ਨੂੰ ਸਬਜ਼ੀ 'ਚ ਪਾ ਲਾਂਗੇ। ਚਲੋ ਜੀ, ਮੈਂ ਤੁਹਾਨੂੰ ਫਿਰ ਮਿਲਦੀ ਹਾਂ, ਮੈਂ ਤੋੜ ਲਵਾਂ ਧਨੀਆ। ਹੋ ਗਏ ਜੀ ਸਵਾ ਬਾਰਾਂ ਦਾ ਟਾਈਮ ਹੋ ਗਿਆ, ਬੱਚੇ ਸਕੂਲ ਤੋਂ ਆ ਗਏ ਤੇ ਮੈਂ ਆਪਣੇ ਕੰਮ ਕਾਰ ਨਿਬੇੜ ਲਏ ਸੀਗੇ ਸਾਰੇ, ਝਾੜੂ ਪੋਚੇ ਵਗੈਰਾ ਕਰ ਲਏ ਸੀਗੇ, ਕੱਪੜੇ ਪਾਏ ਹੋਏ ਸੀਗੇ ਮਸ਼ੀਨ 'ਚੋਂ ਵੀ ਮੈਂ ਧੋ ਲਏ ਸੀਗੇ। ਤੇ ਉਹ ਦੇਖੋ ਮੌਸਮ ਦੇਖੋ ਅੱਜ ਤੁਸੀਂ ਸਾਡੇ, ਦੱਸਿਓ ਕਮੈਂਟ ਕਰਕੇ ਜ਼ਰੂਰ ਵੀ ਕਿਹਨਾਂ ਕਿਹਨਾਂ ਦੇ ਮੌਸਮ ਅੱਜ ਇੱਦਾਂ ਦਾ ਸੀਗਾ। ਕੱਪੜੇ ਆਪਾਂ ਅੱਧੇ ਕੁ ਸਟੈਂਡ 'ਤੇ ਪਾਏ ਨੇ ਵੀ ਵਧੀਆ ਸੁੱਕ ਜਾਣਗੇ, ਅੱਧੇ ਕੁ ਆਪਾਂ ਇੱਧਰ ਪਾ ਲਏ। ਮੇਰੇ ਸੂਟ ਤਿੰਨ ਹੋਏ ਹੋਏ ਸੀਗੇ, ਇਹ ਮੈਂ ਕੱਲ੍ਹ ਚਾਰ ਕੁ ਵਜੇ ਪਾਇਆ ਸੀਗਾ, ਫਿਰ ਥੋੜ੍ਹਾ ਕੁ ਟਾਈਮ ਪਾ ਕੇ ਖੋਲ੍ਹਤਾ ਸੀਗਾ, ਫਿਰ ਮੈਂ ਦੂਜਾ ਸੂਟ ਪਾ ਲਿਆ ਸੀ ਆਪਣਾ ਨਾਈਟ ਸੂਟ, ਅਤੇ ਉਸ ਤੋਂ ਬਾਅਦ ਸਵੇਰੇ ਨਹਾ ਕੇ ਆਪਾਂ ਮੈਂ ਪਾ ਲਿਆ ਸੀਗਾ। ਫਿਰ ਉੱਧਰ ਦੇਖੋ ਕੱਪੜੇ ਕੁੱਪੜੇ ਆਪਾਂ ਜਿਹੜਾ ਵੀ ਆਪਾਂ ਧੋਤਾ ਸੀਗਾ, ਅਤੇ ਹਰੇ ਭਰੇ ਫਲਾਵਰ ਹਰੇ ਹਰੇ ਜਿਹੇ ਹੋਣ ਲੱਗ ਗਏ ਹੁਣ, ਹਨਾ, ਸੋਹਣੇ ਲੱਗਣ ਲੱਗ ਗਏ। ਬੱਚਾ ਪਾਰਟੀ ਆ ਗਈ, ਹੁਣ ਇਹਨਾਂ ਨੂੰ ਮੈਂ ਰੋਟੀ ਦਿੰਦੀ ਹਾਂ ਖਾਣ ਨੂੰ। ਹਾਂਜੀ ਫਰੈਂਡਸ, ਪੌਣੇ ਤਿੰਨ ਦਾ ਟਾਈਮ ਹੋ ਗਿਆ। ਮੈਂ ਮਾੜਾ ਜਿਹਾ ਪੈ ਗਈ ਸੀ ਬੱਚਿਆਂ ਦੇ ਨਾਲ ਵੀ, ਜੋਤ ਕਹਿੰਦਾ ਮੰਮਾ ਸੌਣਾ ਵੀ ਪੈ ਜਾਓ। ਬਾਹਰ ਦੇਖੋ ਹਾਲ, ਪੌਣੇ ਤਿੰਨ ਹੋ ਗਏ। ਇੱਕ ਮੇਰਾ ਸਿਰ 'ਚ ਸਰਵਾਈਕਲ ਦਾ ਦਰਦ ਉੱਠਿਆ ਹੋਇਆ, ਇੰਨਾ ਦਰਦ ਹੋ ਰਿਹਾ ਨਾ, ਮੈਂ ਤਾਂ ਪਈ ਵੀ ਨਹੀਂ ਹੈਗੀ, ਮੈਂ ਵੈਸੇ ਅੱਖਾਂ ਮੀਚ ਕੇ ਪਈ ਰਹੀ। ਅਤੇ ਜਦੋਂ ਹਵਾ ਜਿਹੀ ਆਵਾਜ਼ ਆਉਣ ਲੱਗੀ, ਮੈਂ ਕਿਹਾ ਬਾਹਰ ਨਿਕਲ ਕੇ ਦੇਖਾਂ ਤਾਂ ਮੀਂਹ। ਹੁਣ ਮੈਂ ਕੱਪੜੇ ਚੱਕ ਕੇ ਸਾਰੇ ਸਟੈਂਡ ਅੰਦਰ ਕੀਤਾ। ਪੌਣੇ ਤਿੰਨ ਦਾ ਟਾਈਮ ਹੋ ਗਿਆ, ਬੱਚਿਆਂ ਨੇ ਤਿੰਨ ਵਜੇ ਟਿਊਸ਼ਨ ਜਾਣਾ। ਮੈਂ ਅੰਦਰ ਕਰਕੇ ਹਟੀ ਹਾਂ ਸਟੈਂਡ ਇੱਥੇ, ਹੁਣ ਰਾਤ ਨੂੰ ਪੱਖਾ ਚਲਾ ਦਾਂਗੇ। ਵੈਸੇ ਤਾਂ ਕੱਲ੍ਹ ਨੂੰ ਬੱਚਿਆਂ ਨੂੰ ਹੌਲੀਡੇ ਆ, ਕਿਉਂਕਿ ਇੱਕ ਐਗਜ਼ਾਮ ਦਾ ਇੱਕ ਪਏ ਨੇ ਆਰਾਮ ਨਾਲ ਸੁੱਤੇ। ਠਾਲਦੀ ਇਹਨਾਂ ਨੂੰ ਬਸ, ਸਕੂਲ ਤੋਂ ਆ ਕੇ ਅਭਿਜੋਤ ਨੂੰ ਹੋ ਜਾਂਦਾ ਮੈਂ ਘੰਟਾ ਕੁ ਸੌ ਲਵਾਂ, ਪਰ ਇਸ ਟਾਈਮ ਮੇਰੇ ਸਿਰ 'ਚ ਦਰਦ ਇੰਨਾ ਜ਼ਿਆਦਾ ਉੱਠਿਆ ਹੋਇਆ ਨਾ, ਸਿਰ 'ਚ ਵੀ ਨਹੀਂ, ਆਹ ਚੀਜ਼ 'ਚ ਦਰਦ ਹੋ ਰਿਹਾ ਸੀ।
ਮੈਂ ਨਾ ਰਬਰ ਬੈਂਡ ਨਹੀਂ ਪਾ ਸਕਦੀ, ਇਹਦੇ ਨਾਲ ਮੇਰੇ ਚਲੇ ਦਰਦ ਹੋਣ ਲੱਗ ਜਾਂਦਾ। ਮੇਰੇ ਨਾ ਦੂਜਾ ਬਨਾਨਾ ਸ਼ੇਪ ਜੀ ਵਾਲਾ ਹੈ ਨਾ ਕਲਿੱਪ ਸੀਗਾ, ਉਹ ਦੋਨੋਂ ਟੁੱਟ ਗਏ। ਲੈ ਕੇ ਆਉਣਾ, ਖੰਨੇ ਜਾਊਂਗੀ ਤਾਂ ਹੀ ਮੈਂ ਉਹ ਲਾ ਕੇ ਰੱਖਦੀ ਹਾਂ ਉਹਨਾਂ ਨਾਲ, ਫਿਰ ਮੇਰੇ ਸਿਰ 'ਚ ਪੇਨ ਨਹੀਂ ਹੁੰਦੀ। ਆਹ ਰਬੜ ਬੈਂਡ ਪਾ ਲੈਂਦੀ ਹਾਂ ਜਦੋਂ, ਫਿਰ ਮੇਰੇ ਦਰਦ ਹੋਣ ਲੱਗ ਜਾਂਦਾ, ਪਿੱਛੇ ਫਿਰ ਸਟਾਰਟਿੰਗ ਹੋ ਜਾਂਦੀ ਹੈ। ਚਲੋ ਜੀ, ਉਹ ਡੋਗੀ ਰਹਿ ਗਿਆ ਬਾਹਰ, ਧੋਤਾ ਹੋਇਆ ਸੀਗਾ। ਚਲੋ ਮੈਂ ਚੱਕ ਲਿਆਵਾਂ।
नहीं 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 नहीं, मैं आपके लिए स्पेशल ड्रिंक।
ਕਾਹਦੀ ਬਣਾਈ? ਓਰੀਓ ਦੀ?
Oreo Oreo Oreo.
ਮੈਨੂੰ ਵਧੀਆ ਨੀ ਲੱਗਦੀ ਓਰੀਓ।
ਇੱਕ ਵਾਰ ਟੇਸਟ ਤਾਂ ਕਰ ਲਓ।
ਨਾਲ ਮੈਂ ਕੀ ਕਿਹਾ ਸੀ, ਮੈਨੂੰ ਓਰੀਓ ਵਧੀਆ ਨੀ ਲੱਗਦੀ।
ਬਹੁਤ ਟੇਸਟ।
ਆ ਵਿੱਚ ਸੋ ਪਾਇਆ ਹਨਾ, ਸਿਰਪ ਪਾਇਆ, ਨੀਚੇ ਚੀਨੀ।
ਨਾ, ਚੀਨੀ ਤਾਂ ਅਸੀਂ ਪਾਈ ਹੋਈ।
ਹਾਂ ਹਾਂ
ਵਿੱਚ ਓਰੀਓ ਦੇ ਹੈ ਨਾ, ਦੇਖੋ ਪੀਸਿਸ ਕਰਕੇ ਇੰਨਾ ਯੰਮੀ ਪਾਊਡਰ ਬਣਾ ਕੇ ਇੰਨਾ ਯੰਮੀ ਲੱਗ ਰਿਹਾ ਨਾ, ਮੈਨੂੰ ਬਹੁਤ ਟੇਸਟੀ ਹੈ।
ਆਲੇ ਦੁਆਲੇ ਸਿਰਪ ਆ ਹਨਾ, ਚਾਕਲੇਟ।
ਹਾਂਜੀ, ਡਿਜ਼ਾਈਨਿੰਗ ਕਰਨ ਵਾਸਤੇ ਸਾਰਨ ਪਕੌੜਤੀ, ਸੌਰੀ।
ਆ ਜਾਓ ਜੀ, ਤੁਸੀਂ ਵੀ ਪੀ ਲਓ, ਪਰ ਮੈਨੂੰ ਵੈਸੇ ਵਧੀਆ ਨਹੀਂ ਲੱਗਦਾ ਓਰੀਓ ਬਿਸਕਿਟ। ਇਹ ਦੇਖਦੀ ਹਾਂ, ਟੇਸਟ ਕਰ ਲੈਂਦੀ ਥੋੜ੍ਹਾ ਜਿਹਾ। ਵੈਸੇ ਉਹ ਤਾਂ ਟੇਸਟੀ ਹੈ, ਤੁਹਾਡੇ ਲਈ ਟੇਸਟੀ ਹੈ, ਮੈਨੂੰ ਓਰੀਓ ਤੁਹਾਨੂੰ ਪਤਾ ਵਧੀਆ ਨਹੀਂ ਲੱਗਦੇ। ਲਓ ਤੁਸੀਂ ਪੀ ਲਓ।
ਯੰਮੀ ਨਹੀਂ ਹੈ?
ਹੂੰ ਉਹ ਤਾਂ ਟੇਸਟੀ ਆ, ਮੈਨੂੰ ਨਹੀਂ ਨਾ ਵਧੀਆ ਲੱਗਦੇ ਓਰੀਓ।
ਹੂੰ ਅੱਛਾ, ਅਭੀ ਤੂੰ ਟੇਸਟ ਕਰਕੇ ਦੱਸ।
ਉਹ ਤਾਂ ਸਾਰਾ ਕੁਝ ਟੇਸਟ ਆ, ਮਿੱਠਾ ਮੁੱਠਾ ਸਾਰਾ ਕੁਝ।
ਪੀਲਾ ਪੀਲਾ ਸਾਰਾ ਯੰਮੀ।
ਸਹਿਜ ਨੂੰ ਵੀ ਦੇ ਦੇ, ਦੋਵੇਂ ਜਾਣੇ ਪੀਓ।
ਮੈਂ ਬਣਾਈ ਮੈਂ ਬਣਾਈ ਟੇਸਟ ਅਕੋਰਡਿੰਗ ਤਾਂ ਮੇਰੀ ਆ ਨਾ,
ਹਾਂ ਹਾਂ,
ਦੋਹਾਂ ਨੇ ਬਣਾ ਲਿਆ।
ਪਲੈਨਿੰਗ ਮੇਰੀ।
ਚਲੋ ਫਰੈਂਡਸ, ਅਸੀਂ ਆ ਗਏ ਸੈਰ ਕਰਕੇ।
ਮੰਮਾ, ਤੁਸੀਂ ਆਪਣਾ ਮੂੰਹ
ਪਹਿਲਾਂ ਸਹਿਜ ਦੇ ਪਾਪਾ ਕਹਿੰਦੇ ਸੀ ਮੈਂ ਜਾਣਾ ਨਹੀਂ, ਉਹ ਦੇਖੋ ਸਹਿਜ ਕਿੱਥੇ ਚਲੇ ਗਈ। ਸਹਿਜ ਸ਼ਕਤੀਮਾਨ ਬਣ ਗਈ।
ਸਹਿਜ ਕੀ ਮੈਂ ਵੀ ਬਣ ਗਿਆ।
ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ,
ਆਏਂ ਕਰ ਦੂੰਗੇ
ਸ਼ਕਤੀ ਸ਼ਕਤੀ ਸ਼ਕਤੀਮਾਨ। ਸਹਿਜ ਦੇ ਪਾਪਾ ਹੈਲੋ ਕਰਿਆ। ਮੈਂ ਗੱਡੀ ਸਿਖਾ ਦਿਓ ਮੈਨੂੰ ਫਟਾਫਟ, ਮੈਂ ਵੀ ਗੱਡੀ
ਇਮੀਡੀਏਟਲੀ।
ਕੰਮ ਹੁਣੇ ਹੁਣੇ ਆਉਣ ਲੱਗ ਜੂ।
ਮੈਂ ਗੱਡੀ ਸਿੱਖਣੀ ਆ।
ਖਾਦਾ ਸਹਿਜ ਹੁਣੇ।
ਗੱਡੀ ਸਿਖਾਓ ਗੱਡੀ, ਮੈਂ ਵੀ ਗੱਡੀ ਸਿੱਖਣੀ ਆ।
ਚੱਲ ਕੁੰਡਾ ਖੋਲ।
ਗੁੰਡਾ ਖੁੱਲਾ, ਗੱਡੀ ਸਿਖਾਓ ਫਟਾਫਟ, ਬਸ ਜਲਦੀ ਜਲਦੀ ਗੱਡੀ ਸਿੱਖਣੀ ਆ ਮੈਂ ਵੀ ਹੁਣ। ਮਿੰਟ ਲਾਉਣਾ ਆਪਾਂ ਨੇ ਹੈ ਸਹਿਜ ਗੱਡੀ ਸਿੱਖਣ ਨੂੰ। ਆ ਜਾਓ ਹੇਠ ਹੈ, ਸਿਖਾ ਦੋ ਮੈਨੂੰ।
ਹੁਣੇ ਸਿਖਾਣਾ।
ਆਉਂਦੀ ਨਹੀਂ, ਸਿਖਾਈ ਤਾਂ ਹੈਗੀ ਬਈ, ਮੈਨੂੰ ਆਉਂਦੀ ਨਹੀਂ ਹੈਗੀ। ਮੈਨੂੰ ਸਿਖਾ ਲਈ, ਮੈਨੂੰ ਆ ਨਹੀਂ ਸਕਦੀ ਗੱਡੀ ਕਦੇ ਵੀ ਜ਼ਿੰਦਗੀ 'ਚ।
ਚਲਾ ਨਹੀਂ ਸਕਦੀ।
ਉਹੀ ਤਾਂ ਕਹਿੰਦੀ ਆ ਮੈਂ ਵੀ ਮੈਨੂੰ ਆ ਹੀ ਨਹੀਂ ਸਕਦੀ, ਕਿਉਂਕਿ ਮੈਨੂੰ ਗੇਅਰ ਗੂਰ ਜੇ ਜਿਹੜੇ ਪਾਉਣੇ ਆ ਨਾ, ਉਹ ਪਾਉਣੇ ਔਖੇ।
ਗੇਰਾਂ ਕਰਕੇ ਨਹੀਂ।
ਜਿਹੜੇ ਗੇਅਰ ਜੇ ਪਾਉਣੇ ਆ, ਮੈਨੂੰ ਗੇਅਰ ਜੇ ਨਹੀਂ ਪਾਉਣੇ ਆਉਂਦੇ ਹੈਗੇ, ਤਾਂ ਕਰਕੇ ਮੈਨੂੰ ਗੱਡੀ ਨਹੀਂ ਆਉਂਦੀ।
ਮੈਨੂੰ ਸਾਰੀ ਗੱਡੀ ਚਲਾਉਣੀ ਆਉਂਦੀ ਹੈ।
ਮੈਂ ਮੈਂ ਚਾਰ ਦਿਨ ਜਾਂਦੀ ਰਹੀ ਹਾਂ ਪਾਪਾ ਨਾਲ ਸਿੱਖਣ, ਚਾਰ ਪੰਜ ਦਿਨ, ਪੰਜ ਮੈਨੂੰ ਲੱਗਦਾ ਚਾਰ ਪੰਜ ਦਿਨ ਮੈਂ ਲਗਾਤਾਰ ਗਈ ਹਾਂ, ਵੈਸੇ
ਉਹ ਫੁਕਰਾ, ਉਹ ਫੁਕਰਾ ਫੁਕਰਾ। ਗਾਇਸ, ਮੰਮਾ
ਮੰਮਾ ਨੇ ਇੱਕ ਦਿਨ
ਰਸਤੇ 'ਚ ਫੜਾ ਦਿੰਦੇ ਨੇ।
ਮੰਮਾ ਨੇ ਅੱਜ ਵੀਡੀਓ ਬਣਾਈ।
ਮੰਮਾ ਨੇ ਇੱਕ ਦਿਨ
ਮੰਮਾ ਨੇ ਨਾ ਪਤਾ ਕੀ ਕੀਤਾ?
ਜੇ ਇਹ ਜੇ ਇਹ ਦਿਮਾਗ ਨਾਲ ਸਿੱਖੂਗੀ ਫੇਰ ਆਊਗੀ ਇਹਨੂੰ, ਨਹੀਂ ਆਉਂਦੀ।
ਗੇਅਰ ਪਤਾ ਕਿਵੇਂ, ਸੁਣ, ਗੇਅਰ ਦੱਸਦੀ ਆ ਮੰਮਾ ਨੇ, ਟਾਣਾ
ਮੈਂ ਨਹੀਂ, ਮੇਰੀ ਗੱਲ ਸੁਣੋ।
ਵੀ ਮੰਮਾ, ਇਹ ਸੱਚੀ ਇਹ ਟੁੱਟ ਜੂਗਾ ਇੰਨੀ ਦੇਰ।
ਨਹੀਂ, ਜਿਹੜੀ ਸਾਡੀ ਨੋਵਾ ਗੱਡੀ ਸੀ ਨਾ, ਮੰਮਾ ਪਾਪਾ ਕਹਿੰਦੇ ਚੱਲ ਚਲਾ ਕੇ ਦੇਖ ਅੱਜ, ਸਿੱਧੀ ਖੇਤਾਂ 'ਚ ਹੀ ਵਾੜਤੀ।
ਸਹਿਜ, ਜਦ ਮੈਂ
ਪਾਪਾ,
ਮੈਂ ਮੈਂ ਸਿੱਖ
ਸਵੇਰੇ ਨਹਾਊਂਗਾ,
ਉਹ ਨਹੀਂ, ਤੁਹਾਨੂੰ ਯਾਦ ਨਹੀਂ ਪਾੜ
ਮੈਂ ਸਿੱਖ ਲੈਣੀ ਆ ਹੁਣ, ਮੈਂ ਸਿੱਖੂਗੀ।
ਜਦ ਮੈਂ ਨਹਾਊਂਗਾ ਸਹਿਜ ਸਵੇਰੇ, ਆ ਮੇਰੀਆਂ ਸੂਈ ਨਾਲ ਆਹ ਕਰਦੀ
ਉਹ ਮਸ਼ੀਨ ਚੱਲ ਤਾਂ ਪਈ।
ਮੈਂ ਕਰ ਦੂੰ ਮਸ਼ੀਨ ਤੇ।
ਆ ਆ ਮਸ਼ੀਨ ਦੇ ਵਿੱਚ
ਇਹ ਸਹਿਜ ਕੋਈ ਪ- ਪਾਪਾ ਕੋਈ ਕੱਪੜਾ ਨਹੀਂ ਛੱਡਦੇ, ਹਰੇਕ ਕੱਪੜਾ।
ਇਹ ਪੈਂਟੇ ਮਾਰੀ ਆ, ਉਹ ਪੈਂਟ ਦੀ ਉਹ ਉਹਦੀ
ਹੁਣ ਪਿਆ ਪੈਂਟ ਚ ਮਾੜੀ।
ਹੁਣ ਪੈਂਟ ਮਾੜੀ।
ਵਾਹ ਵਾਹ।
ਨਹੀਂ ਨਹੀਂ, ਪੈਂਟ ਨਹੀਂ, ਉਹ ਤੁੱਕੀ ਉਹ ਆ।
ਪਾਪਾ, ਤੁਸੀਂ ਹੈਰਾਨੀ ਨਾ ਕਰੋ। ਉਹ ਰਹਿਣ ਦੇ ਹਲੇ, ਰੁਕ ਜਾ, ਹਜੇ ਅਸੀਂ ਅਗਲੀਆਂ ਕਰ
ਘੁੰਮ ਕੇ ਅਸੀਂ ਆ ਗਏ, ਸੈਰ ਅਸੀਂ ਆਪਣੀ ਕਰਿਆ, ਟਾਈਮ ਹੋ ਗਿਆ ਨੌ ਵੱਜ ਗਏ।
ਆਏ ਕਰ ਦਿੰਦਾ ਮੰਮਾ ਸ਼ਕਤੀਮਾਨ, ਦੇਖੋ ਇੱਧਰ, ਸ਼ਕਤੀ ਸ਼ਕਤੀ ਸ਼ਕਤੀਮਾਨ ਸ਼ਕਤੀ ਸ਼ਕਤੀ
ਅਸੀਂ ਤਾਂ ਵਾਧੂ ਦੇਖਿਆ ਸ਼ਕਤੀਮਾਨ ਥਾ।
ਹੈਂ?
ਗੰਗਾਧਾਰੀ ਸ਼ਕਤੀਮਾਨ ਸੀਗਾ।
ਆ ਕੀ ਸੀਗਾ ਤੂੰ?
ਵਾਹ, ਇਹ ਹੁੰਦਾ ਸੀ ਉਹ ਕਰਕੇ ਗੰਗਾਧਰ ਆਇਆ ਹੁੰਦਾ ਸੀ, ਐਨਕਾਂ ਲਾ ਜਾਂਦੀ ਸੀ, ਐਨਕਾਂ ਲਾ ਕੇ। ਚਲੋ ਜੀ, ਹੁਣ ਅਸੀਂ ਵਲੌਗ ਦਾ ਕਰਦੇ ਆ ਐਂਡ। ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।
ਬਨਾਨਾ ਖਾਂਦੇ ਹੋਏ
ਤੇ ਮਿਲਦੇ ਆ ਫਿਰ ਆਪਾਂ ਕੱਲ ਨੂੰ
ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਨਵੀਂ ਸ਼ੁਰੂਆਤ ਦੇ ਨਾਲ।
ਓਕੇ ਜੀ, bye bye, take good night, good night, good night, take care.
ਓਕੇ ਜੀ, bye bye, good good night. ਕਿਹੜਾ ਕਦੋਂ ਭੁੱਲ ਜਾਨੀ ਆ। okay ਜੀ, bye bye, good night, take care, bye bye.